ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਜਿਵੇਂ ਆਪਾਂ ਪਿਛਲੀ ਵੀਡੀਓਜ਼ ਦੇ ਵਿੱਚ ਵੀ ਗੱਲ ਕਰਦੇ ਰਹੇ ਹਾਂ ਕਿ ਜਿਵੇਂ ਅ, ਜਿਹੜੀ ਅ, ਆਪਣੇ ਕੈਲਗਰੀ ਦੀ ਰੀਅਲ ਅਸਟੇਟ ਮਾਰਕੀਟ ਆ, ਕਾਫੀ ਤੇਜ਼ੀ ਨਾਲ ਹਲੇ ਵੀ ਚੱਲੀ ਜਾ ਰਹੀ ਆ। ਅ, ਉਹਦੇ ਚ ਕੁਝ ਕੁ ਚੀਜ਼ਾਂ ਸੀ ਜਿਹੜੀਆਂ ਆਪਾਂ ਪਿਛਲੀ ਵਾਰੀ ਵੀ ਡਿਸਕਸ ਕਰ ਰਹੇ ਸੀਗੇ ਕਿ ਜਿਹੜੀ ਬੈਂਕ ਆਫ ਕੈਨੇਡਾ ਹੈਗੀ ਆ, ਉਹਨਾਂ ਨੇ ਹੁਣ ਜਿਹੜਾ ਗਾਂਹ ਵਾਲਾ ਆਪਣੇ ਵਿਆਜ ਦੀ ਦਰ ਦਾ ਡਿਸੀਜਨ ਲੈਣਾ, ਉਹ ਲੈਣਾ ਜੀ ਉਹਨਾਂ ਨੇ ਆਪਣੇ ਜੁਲਾਈ ਚੌਵੀ ਨੂੰ, ਜ- ਹਲੇ ਦਾ ਮਹੀਨਾ ਇੱਕ ਪਿਆ ਪੂਰਾ। ਪਰ ਉਹਨਾਂ ਦੀਆਂ ਕੁਝ ਕੁ ਚੀਜ਼ਾਂ ਨੇ ਜਿਹੜੀਆਂ ਉਹਨਾਂ ਵਾਸਤੇ ਵੀ ਜਿਹੜੇ ਫੈਸਲੇ ਲੈਣੇ ਨੇ ਕਾਫੀ ਅ, ਮੁਸ਼ਕਲ ਹੋ ਰਹੇ ਨੇ। ਉਹਨਾਂ ਦੇ ਵਿੱਚੋਂ ਸਾਰਿਆਂ ਨਾਲੋਂ ਵੱਡੀ ਜਿਹੜੀ ਚੀਜ਼ ਆ ਰਹੀ ਆ, ਉਹ ਇਹ ਆ ਕਿ ਦੋ ਹਜ਼ਾਰ ਪੱਚੀ ਹੈ ਜਿਹੜਾ, ਉਹਦੇ ਵਿੱਚ ਜਿਹੜੀਆਂ ਮਾਰਗੇਜਸ ਆ ਉਹਨਾਂ ਦੀ ਰੀਨਿਊਅਲ ਬਹੁਤ ਹੋਣੀ ਆ ਤੇ ਉਹਦੇ ਵੀ ਇਕਨੋਮੀ ਦੇ ਉੱਤੇ ਕਾਫੀ ਜ਼ਿਆਦਾ ਫਰਕ ਪਊਗਾ, ਕਿਉਂਕਿ ਹੁਣ ਜਿਹੜੇ ਲੋਕਾਂ ਨੇ ਮਾਰਗੇਜ ਰੀਨਿਊ ਕਰਾਉਣੀ ਆ ਤਾਂ ਉਹ ਨਵੇਂ ਰੇਟਾਂ ਦੇ ਹਿਸਾਬ ਨਾਲ ਹੋਣੀ ਆ ਤੇ ਉਹ ਨਵੇਂ ਰੇਟਾਂ ਦੇ ਵਿੱਚ ਉਹਨਾਂ ਦੀਆਂ ਪੇਮੈਂਟਸ ਨੇ, ਜਿਹੜੀਆਂ ਘਰ ਦੀਆਂ ਅ, ਕਿਸ਼ਤਾਂ ਨੇ, ਉਹ ਕਾਫੀ ਹੱਦ ਤੱਕ ਵੱਧ ਜਾਣੀਆਂ ਨੇ ਤੇ ਉਸ ਚੀਜ਼ ਦਾ ਕਾਫੀ ਹੱਦ ਤੱਕ ਮਾਰਕੀਟ ਦੇ ਉੱਪਰ ਅਸਰ ਪਊਗਾ, ਦਰ- ਉਹ- ਇਸ ਚੀਜ਼ ਦਾ ਕੋਈ ਸ਼ੱਕ ਵਾਲੀ ਗੱਲ ਨਹੀਂ। ਤੇ ਰਹੀ ਗੱਲ ਜਿਹੜੀ ਅ, ਕੈਨੇਡਾ ਦੀ ਇਕਨੋਮੀ ਹੈ ਜਿਹੜੀ, ਉਹਦੇ ਵਿੱਚ ਇੱਕ ਪ੍ਰਾਈਸ ਗਰੋਥ, ਆਪਣੇ ਪੋਪੂਲੇਸ਼ਨ ਗਰੋਥ ਵੀ ਕਾਫੀ ਜ਼ਿਆਦਾ ਹੋਈ ਜਾ ਰਹੀ ਆ। ਜਿਵੇਂ ਪਿਛਲੇ ਸਾਲ ਤਾਂ ਆਪਣੇ ਅ, ਮੁਲਕ ਦੀ ਸਾਰੇ ਦੀ ਆਬਾਦੀ ਚਾਰ ਕਰੋੜ ਟੱਪੀ ਸੀ ਤੇ ਆਲਰੇਡੀ ਇੱਕ ਅ, ਅ, ਤਕਰੀਬਨ ਦਸ ਲੱਖ ਬੰਦਾ ਹੋਰ ਅ, ਇੱਥੇ ਦੀ ਪੋਪੂਲੇਸ਼ਨ ਦੇ ਵਿੱਚ ਐਡ ਹੋ ਗਿਆ, ਅ, ਜਿਹੜੀ ਕਿ ਹੁਣ ਚਾਰ ਪੁਆਇੰਟ ਇੱਕ ਮਿਲੀਅਨ ਆਲਰੇਡੀ ਟੱਪ ਚੁੱਕੀ ਆ। ਤੇ ਇਹ ਜਿਹੜੀ ਪੋਪੂਲੇਸ਼ਨ ਵੱਧ ਰਹੀ ਆ, ਅ, ਆਬਾਦੀ ਵੱਧ ਰਹੀ ਹੈ ਕੈਨੇਡਾ ਦੀ, ਉਹਦੇ ਨਾਲ ਜਿਹੜਾ ਸਾਰਿਆਂ ਨਾਲੋਂ ਵੱਡਾ ਇਫੈਕਟ ਇਹ ਆ ਕਿ ਜਿਹੜੀ ਇਕਨੋਮੀ ਸਲੋ ਹੋ ਜਾਣੀ ਚਾਹੀਦੀ ਸੀ, ਉਹ ਸਲੋ ਨਹੀਂ ਹੋ ਰਹੀ, ਉਹ ਤੇਜ਼ੀ ਨਾਲ ਉਸੇ ਹਿਸਾਬ ਨਾਲ ਚੱਲੀ ਜਾ ਰਹੀ ਹੈ, ਕਿਉਂਕਿ ਜਿਹੜੇ ਵੀ ਲੋਕ ਨੇ ਉਹ ਵੀ ਐਡ ਕਰੀ ਜਾ ਰਹੇ ਨੇ ਅ, ਵਿੱਚ ਆਪਣੇ ਮਨੀ ਹੋਰ, ਜਿਹੜੀ ਪੈਸਾ ਹੋਰ ਐਡ ਕਰੀ ਜਾ ਰਹੇ ਨੇ ਤੇ ਉਹ ਵੀ ਗਰੋਸਰੀਜ਼ ਬਾਏ ਕਰ ਰਹੇ ਨੇ, ਸਾਰੀਆਂ ਚੀਜ਼ਾਂ ਰੈਂਟ ਵਗੈਰਾ ਪੇ ਕਰ ਰਹੇ ਨੇ, ਜਿਹਦੇ ਕਰਕੇ ਜਿਹੜੀ ਇਕਨੋਮੀ ਕਾਫੀ ਜ਼ਿਆਦਾ ਤੇਜ਼ੀ ਨਾਲ ਚੱਲੀ ਜਾ ਰਹੀ ਹੈ। ਜਦ ਕਿ ਕੈਨੇਡਾ ਦੀ ਗਵਰਨਮੈਂਟ ਇਹ ਕਹਿ ਵੀ ਰਹੀ ਹੈ ਕਿ ਅਸੀਂ ਥੋੜੀ ਜਿਹੀ ਜਿਹੜੀ ਇਮੀਗ੍ਰੇਸ਼ਨ ਨੂੰ ਘਟਾਵਾਂਗੇ, ਪਰ ਇਹਦਾ ਜਿਹੜਾ ਕੋਈ ਵੀ ਚੀਜ਼ ਹੈ ਨਾ, ਉਹਦਾ ਅਸਰ ਅ, ਅ, ਬਿਲਕੁਲ ਜਦੋਂ ਉਹ ਫੈਸਲਾ ਲੈਂਦੇ ਆ ਉਦੋਂ ਦੇਖਣ ਨੂੰ ਨਹੀਂ ਮਿਲਦਾ, ਸਾਲ ਡੇਢ ਸਾਲ ਬਾਅਦ ਜਾ ਕੇ ਦੇਖਣ ਨੂੰ ਮਿਲਦਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕੈਲਗਰੀ ਦੀ ਮਾਰਕੀਟ ਦੀ। ਕੈਲਗਰੀ ਦੀ ਮਾਰਕੀਟ ਦੇ ਵਿੱਚ ਨੌਂ ਸੌ ਉੱਨੀ ਨਵੀਆਂ ਲਿਸਟਿੰਗਾਂ ਆਈਆਂ ਪਿਛਲੇ ਇੱਕ ਹਫ਼ਤੇ ਦੇ ਵਿੱਚ ਵਿੱਚ ਤੇ ਇੱਕ ਸੌ ਚੌਦਾਂ ਆਈਆਂ back on to the market. ਤਿੰਨ ਸੌ ਸਤਾਸੀ ਪ੍ਰਾਪਰਟੀ ਸੀਗੀਆਂ ਜਿਨ੍ਹਾਂ ਦੀ ਪ੍ਰਾਈਸ ਆ ਜਿਹੜੀ ਉਹ ਘਟੀ, ਅ, ਇਕਤਾਲੀ ਪ੍ਰਾਪਰਟੀ ਸੀਗੀਆਂ ਜਿਨ੍ਹਾਂ ਦੀ ਪ੍ਰਾਈਸ ਵਧ ਗਈ ਤੇ ਪੰਜ ਸੌ ਸਤਵੰਜਾ ਪ੍ਰਾਪਰਟੀਆਂ ਜਿਹੜੀਆਂ ਪੈਂਡਿੰਗ ਹੋਈਆਂ। ਤੇ ਇਹਦੇ ਚ ਜਿਵੇਂ ਅੱਗੇ ਵੀ ਜ਼ਿਕਰ ਕਰਦੇ ਹੁੰਦੇ ਆ ਕਿ ਪ੍ਰਾਈਸ ਪ੍ਰਾਪਰਟੀ ਦੀ ਸਹੀ ਲਾਉਣ ਨਾਲ ਹੀ ਵਿਕਦੀ ਹੈ। ਡਿਕਰੀਜ਼ ਜਿਵੇਂ ਕਹਿ ਰਹੇ ਆ, ਚਾਰ ਸੌ ਦੇ ਨੇੜੇ ਪ੍ਰਾਪਰਟੀਆਂ ਨੇ ਜਿਨ੍ਹਾਂ ਦੀ ਪ੍ਰਾਈਸ ਘਟਾਈ ਗਈ ਉਹਨਾਂ ਨੂੰ ਐਡਜਸਟ ਸੈਲ ਕਰਨ ਵਾਸਤੇ। ਪੈਂਡਿੰਗ ਪੰਜ ਸੌ ਸਤਵੰਜਾ, ਸੋਲਡ ਸੱਤ ਸੌ ਨੱਬੇ, ਜਿਹੜੀ ਕਿ ਅੱਠ ਸੌ ਦੇ ਨੇੜੇ ਆ, ਕਾਫੀ ਹਲੇ ਵੀ ਸਟਰੋਂਗ ਚੱਲੀ ਜਾ ਰਹੀ ਹੈ। ਸੱਤ ਸੌ ਨੱਬੇ ਪ੍ਰਾਪਰਟੀਆਂ ਵਿਕੀਆਂ ਨੇ, ਪਰ ਲਿਸਟਿੰਗਸ ਜ਼ਿਆਦਾ ਨੇ, ਨ- ਕੋਈ ਸ਼ੱਕ ਨਹੀਂ। ਐਕਸਪਾਇਰਡ ਸਿਰਫ ਤ- ਅ, ਤੀਹ ਪ੍ਰਾਪਰਟੀਆਂ ਨੇ ਜਿਹੜੀਆਂ ਐਕਸਪਾਇਰ ਹੋਈਆਂ ਮਾਰਕੀਟ ਦੇ ਵਿੱਚੋਂ, ਛੇ ਪ੍ਰਾਪਰਟੀਆਂ ਨੇ ਵਿਦਡਰਾਨ ਹੋਈਆਂ, ਇੱਕ ਸੌ ਅਠਤਾਲੀ ਪ੍ਰਾਪਰਟੀਆਂ ਨੇ ਜਿਹੜੀਆਂ ਉਹ ਟਰਮੀਨੇਟ ਕੀਤੀਆਂ ਗਈਆਂ ਪਿਛਲੇ ਇੱਕ ਹਫ਼ਤੇ ਦੇ ਵਿੱਚ ਵਿੱਚ। ਤੇ ਅਗਰ ਤੁਹਾਨੂੰ ਕਿਸੇ ਤਰ੍ਹਾਂ ਦਾ ਵੀ ਰੀਅਲ ਅਸਟੇਟ ਕੈਲਗਰੀ ਦੇ ਬਾਰੇ ਅ, ਕੋਈ ਕੁਐਸਚਨ ਹੋਵੇ ਜਾਂ ਕੁਝ ਵੀ ਹੋਵੇ ਤਾਂ ਮੈਨੂੰ ਫੋਨ ਜ਼ਰੂਰ ਕਰਿਓ। ਮੇਰਾ ਫੋਨ ਨੰਬਰ ਹੈ ਚਾਰ ਜ਼ੀਰੋ ਤਿੰਨ ਛੇ ਨੌਂ ਨੌਂ ਦੋ ਤਿੰਨ ਪੰਜ ਪੰਜ। ਧੰਨਵਾਦ ਜੀ।